ਸੋ ਪੰਜਾਂ ਪਿਆਰਿਆਂ ਨੇ ਜਿੱਥੇ ਗੁਰਮੰਤਰ ਮੂਲ ਮੰਤਰ ਦ੍ਰਿੜ ਕਰਵਾਇਆ, ਨਾਲ ਬਖਸ਼ਿਸ਼ ਕੀਤੀ, ਹਰ ਰੋਜ਼ ਸਵੇਰੇ ਪੰਜ ਬਾਣੀਆਂ ਦਾ ਜਾਪ ਕਰੀਂ। ਸੋ ਮਹਾਰਾਜ, ਪੰਜ ਬਾਣੀਆਂ ਦੇ ਜਾਪ ਕਰਨ ਨਾਲ ਕੀ ਹੋਵੇਗਾ? ਕਹਿਣ ਲੱਗੇ, ਭਾਈ ਗੁਰਸਿੱਖਾ, ਜਦੋਂ ਜਪਜੀ ਸਾਹਿਬ ਪੜ੍ਹੇਗਾ ਤੇ ਤੈਨੂੰ ਬ੍ਰਹਮ ਗਿਆਨ ਦੀ ਦਾਤ, ਉਹ ਪਰਮੇਸ਼ਰ ਵਾਹਿਗੁਰੂ ਦੀ ਦਿਆਲਤਾ ਹੋਵੇਗੀ, ਬ੍ਰਹਮ ਗਿਆਨੀ ਹੋ ਜਾਵੇਂਗਾ। ਮਹਾਰਾਜ, ਬ੍ਰਹਮ ਗਿਆਨੀ ਕਿਹੜੇ ਹੁੰਦੇ ਨੇ? ਕਹਿੰਦੇ ਜਿਹੜੇ ਜਾਪ ਸਾਹਿਬ ਪੜ੍ਹਦੇ ਨੇ, ਜਿਹੜੇ ਨਮਸਕਾਰ ਕਰਦੇ ਨੇ ਉਹਨੂੰ। ਮਹਾਰਾਜ, ਨਮਸਕਾਰਾਂ ਕੀਤੀਆਂ, ਭਰਮ ਬੜੇ ਪਏ ਹੋਏ ਨੇ। ਕਹਿਣ ਲੱਗੇ, ਸਵਈਏ ਪੜ੍ਹੀਂ, ਸਵਈਏ ਸਾਰੇ ਹੀ ਭਰਮ ਤੇਰੇ ਨਾਸ ਕਰ ਦੇਣਗੇ। ਮਹਾਰਾਜ, ਜਦੋਂ ਸਵਈਏ ਪੜ੍ਹੇ, ਭਰਮ ਨਾਸ ਹੋ ਗਏ। ਫਿਰ ਪਤਾ ਲੱਗਾ ਮੇਰਾ ਇੱਕ ਹੋਰ ਵੱਡਾ ਭਰਮ ਪੈ ਗਿਆ, ਮੇਰਾ ਕੀ ਬਣੇਗਾ? ਕਹਿਣ ਲੱਗੇ, ਬੇਨਤੀ ਕਰਿਆ ਕਰ, ਚੌਪਈ ਸਾਹਿਬ ਪੜ੍ਹੀਂ, ਅਰਦਾਸ ਕਰੀਂ, ਮਹਾਰਾਜ ਮੇਰੀ ਕਿਰਪਾ ਕਰਕੇ ਰੱਖਿਆ ਕਰੋ। ਇਹ ਜਿਹੜਾ ਸੰਸਾਰ ਹੈ, ਇਹਦੇ ਵਿੱਚੋਂ ਜੇ ਆਪ ਹੀ ਹੱਥ ਦੇ ਕੇ ਕੱਢੋ ਤੇ ਨਿਕਲਿਆ ਜਾ ਸਕਦਾ, ਵਰਨਾ ਹੋ ਹੀ ਨਹੀਂ ਸਕਦਾ ਕੁਝ। ਕਹਿਣ ਲੱਗੇ, ਠੀਕ ਹੈ ਮਹਾਰਾਜ, ਬੇਨਤੀ ਕਰਾਂਗੇ, ਫਿਰ ਕੀ ਮਿਲੇਗਾ? ਕਹਿਣ ਲੱਗੇ, ਫਿਰ ਆਨੰਦ ਹੋ ਜਾਵੇਗਾ।